ਤੇ ਉੱਪਰ ਨਿਸ਼ਾਨ ਸਾਹਿਬ ਦੇ ਲਿਖਿਆ ਹੋਇਆ ਅਕਾਲ ਸਹਾਇ ਸਰਕਾਰੇ ਖਾਲਸਾ। ਆਪਾਂ ਬਿਲਕੁਲ ਜ਼ੂਮ ਕਰਕੇ ਤੁਹਾਨੂੰ ਦਿਖਾਉਣੇ ਆ, ਦੇਖ ਸਕਦੇ ਹੋ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਸ਼ਹਿਰ ਰੋਪੜ ਦੇ ਵਿੱਚ। ਆਪਾਂ ਇਸ ਸਮੇਂ ਰੋਪੜ ਹੈੱਡ ਤੇ ਖੜੇ ਆ। ਤੁਸੀਂ ਪਿੱਛੇ ਦੇਖ ਸਕਦੇ ਹੋ ਸਤਲੁਜ ਦਰਿਆ ਜਿਹੜਾ ਵਗ ਰਿਹਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ Khalsa raj ਦੀ ਤੁਹਾਨੂੰ ਆਖਰੀ ਨਿਸ਼ਾਨੀ ਜਿਹੜੀ ਦਿਖਾਵਾਂਗੇ। ਸੋ ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੇ ਹੋ। ਤੇ ਆਪਾਂ ਇਸ ਸਮੇਂ ਸਤਲੁਜ ਦਰਿਆ ਦੇ ਕੰਢੇ ਤੇ ਖੜੇ ਆ ਬਿਲਕੁਲ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ, ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ, ਉਹ ਸਤਲੁਜ ਤੋਂ ਦੂਜੇ ਵਾਲੀ ਸਾਈਡ ਸੀ, ਮਤਲਬ ਸਤਲੁਜ ਤੋਂ ਪਰਲੀ ਸਾਈਡ। ਤੇ ਜਿੱਥੇ ਆਪਾਂ ਇਸ ਸਮੇਂ ਹੁਣ ਖੜੇ ਆ, ਇਸ ਸਮੇਂ ਉਦੋਂ ਉਦੋਂ ਇੱਥੇ ਬ੍ਰਿਟਿਸ਼ਾਂ ਦਾ ਰਾਜ ਹੁੰਦਾ ਸੀ, ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ। ਤੇ ਇਹ ਜਿਹੜਾ ਸਤਲੁਜ ਦਰਿਆ ਸੀਗਾ, ਇਹ ਦੋਨੋਂ ਰਾਜਾਂ ਨੂੰ ਵੰਡਦਾ ਸੀਗਾ, ਜਿਵੇਂ ਇੱਕ ਤਰੀਕੇ ਨਾਲ ਬਾਰਡਰ ਦੇ ਤਰ੍ਹਾਂ ਵਰਤਿਆ ਜਾਂਦਾ ਸੀ। ਜਿਵੇਂ ਆਹ ਸਾਈਡ ਬ੍ਰਿਟਿਸ਼ ਅੰਗਰੇਜ਼ਾਂ ਦਾ ਰਾਜ ਤੇ ਇਸ ਤੋਂ ਪਾਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ। ਜਿਵੇਂ ਆਪਾਂ ਨੂੰ ਪਤਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਬਹੁਤ ਵੱਡਾ ਸੀ, ਇੱਥੋਂ ਲੈ ਕੇ ਜੰਮੂ, ਕਸ਼ਮੀਰ, ਲੇਹ ਲਦਾਖ ਹਨਾ, ਲਾਹੌਰ, ਸਾਰੇ ਇਲਾਕਿਆਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ। ਆਹ ਸਾਰਾ ਸਤਲੁਜ ਦਰਿਆ ਦੇਖ ਸਕਦੇ ਹੋ ਤੁਸੀਂ, ਰੋਪੜ ਹੈੱਡ ਵੀ ਇਹਨੂੰ ਕਿਹਾ ਜਾਂਦਾ। ਤੇ ਆਪਾਂ ਜਾਣਾ ਹੁਣ ਸਾਹਮਣੇ ਜਿਹੜੇ ਤੁਹਾਨੂੰ ਆਹ ਪਹਾੜ ਦਿਖਦੇ ਹੋਣਗੇ ਨਾ, ਆਹ ਪੁਲ ਕ੍ਰਾਸ ਕਰਕੇ ਜਾਣਾ, ਉੱਥੇ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਉਹ ਨਿਸ਼ਾਨ ਸਾਹਿਬ ਨੇ ਜਿਹੜੇ ਆਹ ਵੀਡੀਓ ਦੇ ਵਿੱਚ ਵੀ ਆਉਂਦੇ ਹੋਣਗੇ, ਮੈਂ ਜ਼ੂਮ ਕਰਦਾ। ਲਓ ਜੀ, ਆਹ ਜਿਹੜੇ ਨਿਸ਼ਾਨ ਸਾਹਿਬ ਤੁਹਾਨੂੰ ਦਿਖ ਰਹੇ ਨੇ, ਇਹ ਨਿਸ਼ਾਨ ਸਾਹਿਬ ਆਪਾਂ ਵੀਡੀਓ ਦੇ ਵਿੱਚ ਅੱਜ ਦਿਖਾਵਾਂਗੇ ਤੁਹਾਨੂੰ। ਤੇ ਇਹ ਆਪਣੇ Khalsa raj ਦੀ ਆਖਰੀ ਨਿਸ਼ਾਨੀ ਹੈ ਸਰਕਾਰੇ ਖਾਲਸਾ ਦੀ। ਸੋ ਚੱਲਦੇ ਹਾਂ ਤੇ ਇੱਥੋਂ ਆਪਾਂ ਅੱਗੇ ਵੱਲ ਨਿਸ਼ਾਨ ਸਾਹਿਬ ਦੇਖਦੇ ਹਾਂ ਜਾ ਕੇ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਤਲੁਜ ਦਰਿਆ ਉਸ ਸਮੇਂ ਮਤਲਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਤੇ ਬ੍ਰਿਟਿਸ਼ ਰਾਜ ਦੇ ਵਿਚਾਲੇ ਇੱਕ ਤਰੀਕੇ ਦਾ ਨਾਲ ਬਾਰਡਰ ਦੇ ਤਰੀਕੇ ਨਾਲ ਕੰਮ ਕਰਦਾ ਸੀ। ਆਹ ਸਾਈਡ ਤੇ ਬ੍ਰਿਟਿਸ਼ ਰਾਜ ਹੁੰਦਾ ਸੀ ਤੇ ਸਤਲੁਜ ਤੋਂ ਪਰਲੇ ਪਾਸੇ ਜਾਣੀ ਕਿ ਦੁਆਬਾ ਏਰੀਆ ਸਾਰਾ ਹੋ ਗਿਆ, ਕਸ਼ਮੀਰ ਹੋ ਗਿਆ, ਲੇਹ ਲਦਾਖ, ਉਧਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ। ਤੇ ਚੱਲਦੇ ਹਾਂ ਆਪਾਂ ਉਹ ਸਥਾਨ ਤੇ ਚੱਲਦੇ ਹਾਂ ਤੇ ਸਾਰਾ ਤੁਹਾਨੂੰ ਇਤਿਹਾਸ ਆਪਾਂ ਉੱਥੇ ਦੱਸਾਂਗੇ ਜਾ ਕੇ। ਲਓ ਜੀ, ਆਪਾਂ ਹੁਣ ਜਾ ਰਹੇ ਹਾਂ ਜਿੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਉਹ ਸਾਈਡ ਤੇ। ਉਹ ਆਹ ਜਿਹੜਾ ਪੁਲ ਆ ਨਾ ਤੁਸੀਂ ਦੇਖ ਰਹੇ ਹੋ, ਇਹ ਪੁਲ ਕ੍ਰਾਸ ਕਰਕੇ ਆਪਾਂ ਜਾਣਾ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਤਲੁਜ ਦਰਿਆ ਦੋਨਾਂ ਰਾਜਾਂ ਨੂੰ ਵੰਡਦਾ ਸੀਗਾ ਆਪਸ ਦੇ ਵਿੱਚ। ਹੁਣ ਆਪਾਂ ਸਤਲੁਜ ਦਰਿਆ ਦਾ ਜਿਹੜਾ ਪੁਲ ਉਹ ਕ੍ਰਾਸ ਕਰ ਰਹੇ ਹਾਂ ਤੇ ਆਪਾਂ ਇਸ ਸਮੇਂ ਸਤਲੁਜ ਦਰਿਆ ਦੇ ਉੱਪਰ ਆ ਬਿਲਕੁਲ। ਤੇ ਸਾਹਮਣੇ ਆ ਜਿਹੜੇ ਉੱਚੇ ਉੱਚੇ ਪਹਾੜ ਦਿਖ ਰਹੇ ਨੇ ਤੁਹਾਨੂੰ, ਜ਼ੂਮ ਕਰਕੇ ਦਿਖਾ ਦਿਓ। ਇਹ ਪਹਾੜਾਂ ਦੇ ਉੱਪਰ ਉਹ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਕੁਛ ਆ ਹੁਣ ਜਿਵੇਂ ਹੈੱਡ ਬਣਿਆ ਹੋਇਆ ਨਾ ਇੱਥੇ, ਇਹਦੇ ਕਰਕੇ ਉਹ ਪਹਾੜ ਨਹੀਂ ਦਿਖਦੇ ਹੋਣੇ। ਆ ਉੱਪਰ ਜਿਹੜੀ ਸਾਰੀ ਮਸ਼ੀਨਰੀ ਲੱਗੀ ਹੋਈ ਆ। ਤੇ ਹੁਣ ਆਪਾਂ ਸਤਲੁਜ ਦਰਿਆ ਕ੍ਰਾਸ ਕਰ ਲਿਆ ਤੇ ਇੱਥੇ ਉਹ ਆਪਣੇ ਸਰਕਾਰ ਖਾਲਸਾ ਜਾਣੀ ਕਿ Khalsa raj ਦੀ ਇਹ ਆਖਰੀ ਨਿਸ਼ਾਨੀ ਹੈ ਜਿਹੜੀ ਕਿ ਹੁਣ ਤੱਕ ਇੱਥੇ ਹੈਗੀ ਆ, ਸੁਸ਼ੋਭਿਤ ਹੈ। ਉਹ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਵੀਡੀਓ ਦੇ ਵਿੱਚ।
ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ ਸੀਗਾ, ਜਦੋਂ ਰਾਜਿਆਂ ਦੇ ਰਾਜ ਸੀ, ਜਿਵੇਂ Maha raja ranjit singh ਜੀ ਦਾ ਰਾਜ ਸੀ, ਉਦੋਂ ਜਿਵੇਂ ਹੁਣ ਤਾਂ ਬਾਰਡਰ ਤਾਰ ਲਾ ਦਿੰਦੇ ਨੇ ਹਨਾ, ਜਿਵੇਂ ਆਪਣਾ ਇੰਡੋ ਪਾਕ ਬਾਰਡਰ ਆ, ਉਦੋਂ ਇਸ ਤਰ੍ਹਾਂ ਹੀ ਕੋਈ ਨਦੀ ਹੁੰਦੀ ਸੀ, ਕੋਈ ਦਰਿਆ ਹੁੰਦੇ ਸੀਗੇ, ਉਹਨਾਂ ਨੂੰ ਹੀ ਮਤਲਬ ਬਾਰਡਰ ਮੰਨਿਆ ਜਾਂਦਾ ਸੀ ਵੀ ਇਹ ਤੋਂ ਦੂਸਰੀ ਸਾਈਡ ਸਾਡਾ ਰਾਜ ਆ, ਇਹ ਤੋਂ ਇੱਧਰਲੀ ਸਾਈਡ ਦੂਸਰਿਆਂ ਦਾ ਰਾਜ ਆ। ਤੇ ਆਪਾਂ ਬਿਲਕੁਲ ਨੇੜੇ ਪਹੁੰਚ ਗਏ। ਇੱਥੇ ਨਾ ਸਾਹਮਣੇ ਪੀਲੇ ਰੰਗ ਦਾ ਬੋਰਡ ਲੱਗਿਆ ਹੋਇਆ ਹੈ, ਉਹਦੇ ਤੇ ਲਿਖਿਆ ਹੋਇਆ ਵਿਰਾਸਤੀ ਚੌਂਕੀ ਸਰਕਾਰੀ ਖਾਲਸਾ ਮਹਾਰਾਜਾ ਰਣਜੀਤ ਸਿੰਘ। ਇਸ ਤਰ੍ਹਾਂ ਦੇ ਬਹੁਤ ਬਹੁਤ ਸਾਰੇ ਬੋਰਡ ਰਸਤੇ ਦੇ ਵਿੱਚ ਲੱਗੇ ਹੋਏ ਨੇ ਤੇ ਇੱਧਰ ਵੀ ਇੱਕ ਛੋਟਾ ਬੋਰਡ ਲੱਗਿਆ ਹੋਇਆ ਜਿਹੜਾ। ਤੇ ਇੱਥੇ ਨਾ ਇੱਕ ਫੈਕਟਰੀ ਆ, ਉਹ ਫੈਕਟਰੀ ਦੇ ਵਿੱਚ ਦੀ ਰਸਤਾ ਜਿੱਧਰ ਨੂੰ ਆਪਾਂ ਜਾਣਾ ਵਿਰਾਸਤੀ ਚੌਂਕੀ, ਉਹ ਫੈਕਟਰੀ ਦੇ ਵਿੱਚ ਐਂਟਰੀ ਹੋ ਕੇ ਆਪਾਂ ਨੂੰ ਜਾਣਾ ਪੈਂਦਾ। ਇੱਥੋਂ ਸਾਰੀ ਆਪਾਂ ਜਾਣਕਾਰੀ ਲੈਂਦੇ ਆ ਕਿ ਕਿਸ ਤਰ੍ਹਾਂ ਆਪਾਂ ਉੱਥੇ ਪਹੁੰਚ ਸਕਦੇ ਆ। ਲਓ ਜੀ, ਆਪਾਂ ਜਾ ਰਹੇ ਹਾਂ ਵਿਰਾਸਤੀ ਚੌਂਕੀ ਵੱਲ ਨੂੰ ਤੇ ਇੱਥੇ ਆਪਾਂ ਪਤਾ ਕਰਦੇ ਹਾਂ, ਇੱਥੇ ਨਾ ਫੈਕਟਰੀ ਹੈ ਐਸ ਐਮ ਐਲ ਵਾਲਿਆਂ ਦੀ, ਇੱਥੇ ਕਹਿੰਦੇ ਵੀ ਐਂਟਰੀ ਕਰਵਾ ਕੇ ਜਾਣੀ ਪੈਂਦੀ ਹੈ, ਉਹ ਸਾਰੀ ਆਪਾਂ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਤੇ ਆ ਜਿਵੇਂ ਸਾਹਮਣੇ ਸਿਕਿਉਰਿਟੀ ਗਾਰਡ ਬੈਠੇ ਨੇ ਹਨਾ, ਇਹਨਾਂ ਤੋਂ ਆਪਾਂ ਪਤਾ ਕਰਦੇ ਹਾਂ। ਬਾਈ ਬੈਠੇ ਸੀਗੇ ਇੱਥੇ, ਇਹਨਾਂ ਤੋਂ ਆਪਾਂ ਜਾਣਕਾਰੀ ਲੈਤੀ ਹੈ। ਬਾਈ ਕਹਿੰਦੇ ਅੱਗੇ ਜਾ ਕੇ ਤੁਸੀਂ ਰਾਈਟ ਮੁੜ ਜਿਓ ਤੇ ਰਾਈਟ ਰਸਤਾ ਚੌਂਕੀ ਵਾਸਤੇ, ਇੱਥੇ ਆਪਾਂ ਨੂੰ ਕੋਈ ਵੀ ਐਂਟਰੀ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਚੱਲਦੇ ਆਂ ਆਪਾਂ ਇੱਥੋਂ ਅੱਗੇ ਵੱਲ ਨੂੰ। ਆਹ ਸਾਰੀ ਫੈਕਟਰੀ ਹੈ, ਤੁਸੀਂ ਦੇਖ ਸਕਦੇ ਹੋ ਇੱਥੇ ਆਲੇ ਦੁਆਲੇ। ਲਓ ਜੀ, ਆਪਾਂ ਜਿਵੇਂ ਤੁਹਾਨੂੰ ਦਿਖਾਇਆ ਕਿ ਬਾਈ ਤੋਂ ਆਪਾਂ ਪੁੱਛਿਆ ਸੀ ਨਾ, ਤੇ ਆਹ ਸਾਰੀ ਆਲੇ ਦੁਆਲੇ ਫੈਕਟਰੀ ਹੈ ਐਸ ਐਮ ਐਲ ਵਾਲਿਆਂ ਦੀ। ਪਿੱਛੇ ਕੋਈ ਵੀ ਐਂਟਰੀ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ, ਇੱਥੇ ਆ ਕੇ ਤੁਸੀਂ ਪੁੱਛ ਕੇ ਜਾ ਸਕਦੇ ਹੋ। ਇਹ ਸਾਰੀ ਜਗ੍ਹਾ ਆਲੇ ਦੁਆਲੇ ਫੈਕਟਰੀ ਦੀ ਹੈ ਤੇ ਇਹ ਜਿਹੜੀ ਫੈਕਟਰੀ ਵੀ ਹੈ ਉਹ ਕਾਫੀ ਮਤਲਬ ਉੱਚੀ ਥਾਂ ਤੇ ਬਣੀ ਹੋਈ ਹੈ। ਜਿਹੜੇ ਉਹ ਨਿਸ਼ਾਨ ਸਾਹਿਬ ਨੇ ਉਹ ਵੀ ਉੱਚੀ ਥਾਂ ਤੇ ਹੀ ਨੇ ਲੱਗੇ ਹੋਏ ਤੇ ਉੱਥੋਂ ਸਤਲੁਜ ਦਰਿਆ ਵੀ ਜਿਹੜਾ ਦਿਖਦਾ, ਉਹ ਸਾਰਾ ਆਪਾਂ ਉੱਪਰ ਜਾ ਕੇ ਦੇਖਾਂਗੇ। ਤੇ ਗੱਡੀ ਆਪਣੀ ਥੋੜੀ ਦੂਰ ਤੱਕ ਹੀ ਜਾਊਗੀ, ਫਿਰ ਉਹ ਤੋਂ ਅੱਗੇ ਆਪਾਂ ਨੂੰ ਪੈਦਲ ਚੱਲ ਕੇ ਜਿਹੜਾ ਉੱਪਰ ਜਾਣਾ ਪਊਗਾ। ਇਸ ਤਰ੍ਹਾਂ ਦਾ ਰਸਤਾ ਵਿਰਾਸਤੀ ਚੌਂਕੀ ਦੇ ਲਈ। ਇੱਥੋਂ ਨਾ ਥੋੜੀ ਜਿਹੀ ਹਲਕੀ ਚੜ੍ਹਾਈ ਹੈ ਜਿਹੜੀ ਸ਼ੁਰੂ ਹੋ ਜਾਂਦੀ ਆ ਤੇ ਦੇਖਦੇ ਆਪਾਂ ਵੀ ਕਿੱਥੇ ਤੱਕ ਆਪਣੀ ਜਿਹੜੀ ਗੱਡੀ ਜਾਂਦੀ ਆ ਤੇ ਥੋੜਾ ਜਿਹਾ ਪੈਦਲ ਆਪਾਂ ਨੂੰ ਜਾਣਾ ਪਊਗਾ ਟਰੈਕ ਕਰਕੇ ਉੱਪਰ। ਇੱਥੇ ਪਾਰਕਿੰਗ ਬਣੀ ਹੋਈ ਹੈ, ਗੱਡੀ ਆਪਾਂ ਪਾਰਕਿੰਗ ਦੇ ਵਿੱਚ ਲਾਤੀ ਤੇ ਇੱਥੇ ਗੱਡੀ ਪਾਰਕ ਕਰਕੇ ਆਪਾਂ ਨੂੰ ਉੱਪਰ ਪੈਦਲ ਜਾਣਾ ਪਊਗਾ। ਤੇ ਆਹ ਰਸਤਾ ਇੱਥੋਂ ਆਹ ਪਹਾੜੀ ਦੇ ਉੱਪਰ ਉਹ ਨਿਸ਼ਾਨ ਸਾਹਿਬ ਨੇ, ਜਾਣੀ ਕਿ ਵਿਰਾਸਤੀ ਚੌਂਕੀ ਜਿਹੜੀ ਬਣੀ ਹੋਈ ਹੈ। ਤੇ ਕੁਛ ਇਸ ਤਰ੍ਹਾਂ ਦਾ ਰਸਤਾ ਤੁਸੀਂ ਦੇਖ ਸਕਦੇ ਹੋ। ਇੱਕ ਤਰ੍ਹਾਂ ਦੀ ਟਰੈਕਿੰਗ ਕਰਕੇ ਆਪਾਂ ਨੂੰ ਜਾਣਾ ਪੈਂਦਾ। ਜਿਵੇਂ ਹੁਣ ਮੌਸਮ ਸਹੀ ਆ, ਬਰਸਾਤਾਂ ਦੇ ਮੌਸਮ 'ਚ ਇੱਥੇ ਮਤਲਬ ਆਉਣਾ ਥੋੜਾ ਜਿਹਾ ਔਖਾ, ਕਿਉਂਕਿ ਰਸਤਾ ਇਹ ਕੱਚਾ ਤਾਂ ਕਰਕੇ। ਜਿਵੇਂ ਹੁਣ ਬਿਨਾਂ ਬਰਸਾਤਾਂ ਦੇ ਮੌਸਮ ਤੋਂ, ਜਿਵੇਂ ਹੁਣ ਬਰਸਾਤਾਂ ਨਹੀਂ ਹੈਗੀਆਂ, ਐਵੇਂ ਦੇ ਮੌਸਮ 'ਚ ਆਇਆ ਜਾਵੇ ਤਾਂ ਜ਼ਿਆਦਾ ਚੰਗੀ ਗੱਲ ਆ।
ਤੇ ਇੱਥੇ ਐਵੇਂ ਦਾ ਰਾਹ ਜਿਹੜਾ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਇੱਥੇ ਆਲੇ ਦੁਆਲੇ ਨਾ ਇੱਟਾਂ ਲਾਈਆਂ ਹੋਈਆਂ ਨੇ, ਮੇਰੇ ਖਿਆਲ 'ਚ ਇਹਦਾ ਜਿਹੜਾ ਰੈਨੋਵੇਸ਼ਨ ਦਾ ਕੰਮ ਚੱਲਦਾ ਹੋਊ। ਬਾਕੀ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਸਾਰਾ ਆਲੇ ਦੁਆਲੇ ਰੁੱਖ ਹੋਏ ਹੋਏ ਨੇ। ਅੱਗੇ ਥੋੜਾ ਜਿਹਾ ਰਾਹ ਪੱਕਾ ਵੀ ਆਇਆ, ਦੇਖ ਸਕਦੇ ਹੋ ਤੁਸੀਂ। ਤੇ ਜਾ ਰਹੇ ਹਾਂ ਆਪਾਂ ਉੱਪਰ ਵਾਲੇ ਪਾਸੇ ਨੂੰ। ਇੱਥੇ ਕਾਫੀ ਤਿੱਖੀ ਚੜ੍ਹਾਈ ਹੈ, ਦੇਖ ਸਕਦੇ ਹੋ ਤੁਸੀਂ। ਜਿਵੇਂ ਇਹ ਸਾਰਾ ਰਾਹ ਬਣਿਆ ਹੋਇਆ ਹੈ ਨਾ, ਇਹ ਰਾਹ ਨੂੰ ਥੋੜਾ ਜਿਹਾ ਹੋਰ ਮੇਨਟੇਨ ਕਰਨਾ ਚਾਹੀਦਾ। ਬਾਕੀ ਤੁਸੀਂ ਆਲਾ ਦੁਆਲਾ ਦੇਖ ਸਕਦੇ ਹੋ ਨਾ, ਕਿਉਂਕਿ ਆਲੇ ਦੁਆਲੇ ਥੋੜੀ ਜਿਹੀ ਸਫਾਈ ਘੱਟ ਹੈ। ਇਹ ਸਰਕਾਰੇ ਖਾਲਸਾ ਦੀ, Khalsa raj ਦੀ ਆਖਰੀ ਨਿਸ਼ਾਨੀ ਹੈ ਤੇ ਇਹਨੂੰ ਮਤਲਬ ਸਾਂਭਣਾ ਚਾਹੀਦਾ। ਜੇ ਹੁਣ ਬਰਸਾਤਾਂ ਦਾ ਮੌਸਮ ਹੁੰਦਾ, ਮੀਂਹ ਹੁੰਦਾ ਅੱਜ, ਤਾਂ ਇੱਥੇ ਬਿਲਕੁਲ ਵੀ ਨਹੀਂ ਆਇਆ ਜਾਣਾ ਸੀ, ਕਿਉਂਕਿ ਇੱਥੋਂ ਮਤਲਬ ਆਹ ਇੱਥੋਂ ਵੀ ਸਾਰਾ ਪਾਣੀ ਚੱਲਦਾ ਹੋਊਗਾ ਥੱਲੇ ਨੂੰ ਹਨਾ, ਆਹ ਸਾਰੇ ਖੁਰਦੇ ਹੋਣਗੇ ਆ, ਕਿਉਂਕਿ ਇਹ ਕੱਚੀ ਪਹਾੜੀ ਆ। ਬਾਕੀ ਜੇ ਉੱਪਰ ਨੂੰ ਜਾਂਦੇ ਆ ਦਮ ਫੁੱਲਦਾ, ਕਿਉਂਕਿ ਇੱਕੋ ਦਮ ਚੜ੍ਹਾਈ ਆ। ਇਹ ਵੀਡੀਓ ਨੂੰ ਬਣਾਉਣ ਦਾ ਮੇਨ ਮਕਸਦ ਇਹੀ ਹੈ ਕਿ ਆਪਣੇ ਸਾਰੇ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਨੇ ਬਾਹਰਲੀਆਂ ਕੰਟਰੀਆਂ 'ਚ, ਇਹ ਚੀਜ਼ ਬਾਰੇ ਪਤਾ ਲੱਗ ਸਕੇ ਤੇ ਇਹ ਜਿਹੜੀ ਆਪਣੀ ਵਿਰਾਸਤ ਹੈ ਇਹਨੂੰ ਸਾਂਭਿਆ ਜਾ ਸਕੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਨੇ ਹਨਾ, ਰਸਤਾ ਵੀ ਕੁਝ ਜ਼ਿਆਦਾ ਵਧੀਆ ਨਹੀਂ ਬਣਿਆ ਹੋਇਆ। ਆਲੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ। ਉੱਪਰ ਆ ਗਏ ਆਪਾਂ, ਦਮ ਬਹੁਤ ਫੁੱਲ ਗਿਆ ਉੱਪਰ ਚੜ੍ਹਦੇ ਚੜ੍ਹਦਿਆਂ ਦਾ, ਤਿੱਖੀ ਚੜ੍ਹਾਈ ਆ ਬਿਲਕੁਲ। ਲਓ ਜੀ ਆ ਗਏ ਉੱਪਰ। ਲਓ ਜੀ ਆਪਾਂ ਉੱਪਰ ਆ ਗਏ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਸਾਰਾ ਸਤਲੁਜ ਦਰਿਆ। ਇਹ ਸਤਲੁਜ ਦਰਿਆ ਬ੍ਰਿਟਿਸ਼ ਅਤੇ Maha raja ranjit singh ਜੀ ਦੇ ਰਾਜ ਦੀ ਹੱਦ ਸੀ। ਇੱਕ ਸਰਕਾਰੇ ਖਾਲਸਾ ਤੇ ਬ੍ਰਿਟਿਸ਼ ਰਾਜ ਦੀ ਹੱਦ ਸੀ। ਦੋਨਾਂ ਰਾਜਾਂ ਨੂੰ ਇਹ ਜਿਹੜਾ ਸਤਲੁਜ ਦਰਿਆ ਸੀ ਅਲੱਗ ਕਰਦਾ ਸੀ। ਤੇ ਪਹਿਲਾਂ ਆਪਾਂ ਸਤਲੁਜ ਦਰਿਆ ਦੇ ਦੂਸਰੇ ਸਾਈਡ ਸੀ ਜਿੱਥੇ ਕਿ ਬ੍ਰਿਟਿਸ਼ ਦਾ ਰਾਜ ਸੀ। ਇਸ ਜਗ੍ਹਾ ਜਿੱਥੇ ਆਪਾਂ ਹੁਣ ਖੜੇ ਹਾਂ, ਉਹ ਸਮੇਂ ਦੇ ਵਿੱਚ ਇੱਥੇ Maha raja ranjit singh ਜੀ ਦਾ ਰਾਜ ਸੀ। ਇਹ ਇੱਥੇ ਹੱਦ ਬਣਾਈ ਹੋਈ ਸੀ ਇੱਕ ਕਿ ਸਤਲੁਜ ਤੋਂ ਦੂਸਰੀ ਸਾਈਡ ਬ੍ਰਿਟਿਸ਼ ਦਾ ਰਾਜ ਤੇ ਆਹ ਸਾਈਡ ਜਾਣੀ ਕਿ Maha raja ranjit singh ਜੀ ਦਾ ਰਾਜ, Khalsa raj. ਇੱਥੋਂ ਲੈ ਕੇ Maha raja ranjit singh ਜੀ ਦਾ ਰਾਜ ਆਪਣਾ ਜੰਮੂ ਕਸ਼ਮੀਰ ਤੇ ਲੇਹ ਹੈ ਨਾ, ਲਾਹੌਰ, ਇਹ ਸਾਈਡ ਸੀ ਤੇ ਦੂਸਰੀ ਸਾਈਡ ਸਾਰਾ ਬ੍ਰਿਟਿਸ਼ ਰਾਜ ਸੀ। ਤੇ ਚੱਲਦੇ ਆ ਉੱਪਰ, ਸਾਹਮਣੇ ਨਿਸ਼ਾਨ ਸਾਹਿਬ ਵੀ ਜਿਹੜੇ ਦਿਖ ਰਹੇ ਨੇ ਤੇ ਨਿਸ਼ਾਨ ਸਾਹਿਬ ਦੇ ਉੱਪਰ ਲਿਖਿਆ ਹੋਇਆ ਅਕਾਲ ਸਹਾਇ ਸਰਕਾਰੇ ਖਾਲਸਾ। ਬਾਕੀ ਜਿਵੇਂ ਤੁਹਾਨੂੰ ਉੱਪਰ ਸਾਰਾ ਦਿਖਾਇਆ ਹੈ ਨਾ ਮੈਂ ਵੀ ਹੁਣ ਇਹਦੇ ਇਸ ਤਰ੍ਹਾਂ ਦੇ ਹਾਲਾਤ ਨੇ, ਇਹ ਚੀਜ਼ ਨੂੰ ਥੋੜਾ ਜਿਹਾ ਸਾਂਭਣਾ ਚਾਹੀਦਾ। ਜਿਵੇਂ ਮਤਲਬ ਕੋਈ ਕਮੇਟੀ ਬਣੇ ਜਾਂ ਟੂਰਿਸਟ ਮਹਿਕਮਾ ਹਨਾ, ਇਹਨੂੰ ਮੇਨਟੇਨ ਕਰਕੇ ਰੱਖਣਾ ਚਾਹੀਦਾ, ਇਹਨੂੰ ਹੈਰੀਟੇਜ ਸਾਈਟ ਬਣਾਉਣਾ ਚਾਹੀਦਾ, ਕਿਉਂਕਿ ਇਹ ਇੱਕ ਆਖਰੀ ਨਿਸ਼ਾਨੀ ਹੈ।
ਸਰਕਾਰੇ ਖਾਲਸਾ ਦੀ, Khalsa raj ਦੀ। ਸਾਹਮਣੇ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਚੱਲਦੇ ਹਾਂ ਆਪਾਂ ਨੇੜਿਓਂ ਦੇਖਦੇ ਹਾਂ ਨਿਸ਼ਾਨ ਸਾਹਿਬ। ਕਾਫੀ ਉੱਚੇ ਆ ਕੇ ਇਹ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਬਾਕੀ ਇੱਥੋਂ ਆਲਾ ਦੁਆਲਾ ਕਾਫੀ ਜਿਹੜਾ ਨੀਵਾਂ ਰਹਿ ਜਾਂਦਾ। ਇੱਥੇ ਸਾਰੇ ਆਲੇ ਦੁਆਲੇ ਪਹਾੜ ਹੀ ਨੇ ਇਹ ਸਤਲੁਜ ਪਾਰ ਕਰਕੇ। ਲਓ ਜੀ, ਆਪਾਂ ਪਹੁੰਚ ਗਏ ਨਿਸ਼ਾਨ ਸਾਹਿਬ ਦੇ ਬਿਲਕੁਲ ਨੇੜੇ ਤੇ ਇਹ ਨਿਸ਼ਾਨ ਸਾਹਿਬ ਨੇ ਜਿਹੜੇ ਆਪਾਂ ਤੁਹਾਨੂੰ ਦੂਰ ਤੋਂ ਦਿਖਾ ਰਹੇ ਸੀਗੇ। ਕਾਫੀ ਉੱਚੇ ਨਿਸ਼ਾਨ ਸਾਹਿਬ ਨੇ। ਉੱਪਰ ਲਿਖਿਆ ਹੋਇਆ ਇਹਨਾਂ ਦੇ ਅਕਾਲ ਸਹਾਇ ਸਰਕਾਰੇ ਖਾਲਸਾ। ਆਪਾਂ ਦੂਸਰੀ ਸਾਈਡ ਤੋਂ ਤੁਹਾਨੂੰ ਕਲਿੱਪਾਂ ਲਾਵਾਂਗੇ, ਉੱਥੋਂ ਸਾਰਾ ਉੱਪਰੋਂ ਜਿਹੜਾ ਲਿਖਿਆ ਹੋਇਆ ਉਹ ਤੁਸੀਂ ਪੜ੍ਹ ਲਿਓ। ਤੇ ਆਹ ਇੱਥੇ ਇਹਦੇ ਬਾਰੇ ਸਾਰੀ ਜਿਹੜੀ ਹਿਸਟਰੀ, ਇਤਿਹਾਸ ਆ ਜਿਹੜਾ ਲਿਖਿਆ ਹੋਇਆ, ਇਹ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਉੱਪਰ ਲਿਖਿਆ ਹੋਇਆ Maha raja ranjit singh ਜੀ ਦੇ ਝੰਡੇ ਦਾ ਪ੍ਰਤੀਕ, ਥੱਲੇ ਸਾਰਾ ਇਤਿਹਾਸ ਹੈ, ਇਹ ਤੁਸੀਂ ਦੇਖ ਸਕਦੇ ਹੋ। ਇੱਥੇ ਲਿਖਿਆ ਹੋਇਆ ਅਸਰੋ ਪਿੰਡ ਦੀ ਇਸ ਪਹਾੜੀ ਤੇ Maha raja ranjit singh ਜੀ ਨੇ ਅਠਾਰਾਂ ਸੌ ਇਕੱਤੀ ਵਿੱਚ ਹਿੰਦੁਸਤਾਨ ਦੇ governor general Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਸਰਕਾਰ ਖਾਲਸਾ ਦਾ ਝੰਡਾ ਲਹਿਰਾਇਆ ਅਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਕਾਇਮ ਕੀਤੀ। ਅਠਾਰਾਂ ਸੌ ਉਣੰਜਾ ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ, ਪਰ ਝੰਡੇ ਦਾ ਖੰਭਾ ਅਸ਼ਟ ਧਾਤੂ ਦਾ ਹੋਣ ਕਰਕੇ ਬਚ ਗਿਆ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਰਹੇ। ਕਿਸੇ ਦੇਸ਼ ਭਗਤ ਨੇ ਝੰਡੇ ਦੇ ਮੁੱਢ ਉੱਪਰ ਹੇਠਲੀਆਂ ਸਤਰਾਂ ਲਿਖੀਆਂ ਆ, ਥੱਲੇ ਸਤਰਾਂ ਲਿਖੀਆਂ ਹੋਈਆਂ ਨੇ ਕੁਝ।
ਯਹ ਨਿਸ਼ਾਨੀ ਹੈ ਕਿਸੀ ਪੰਜਾਬ ਕੇ ਦਿਲਦਾਰ ਕੀ, ਵਤਨ ਪੇ ਲੁਟੇ ਹੋਏ ਰਣਜੀਤ ਸਿੰਘ ਸਰਦਾਰ ਕੀ।
ਇਹ ਇੱਥੇ ਕੁਝ ਲਾਈਨਾਂ ਜਿਹੜੀਆਂ ਲਿਖੀਆਂ ਹੋਈਆਂ ਨੇ ਤੇ ਥੱਲੇ ਵੀ ਆ ਲਿਖਿਆ ਹੋਇਆ, ਇਸ ਪਹਾੜੀ ਨੂੰ Maha raja ranjit singh ਜੀ ਨੇ ਇਸ ਪਹਾੜੀ ਨੂੰ Maharaja Ranjit Singh National Heritage Hill Park ਦਾ ਦਰਜਾ ਉੱਨੀ ਅਕਤੂਬਰ ਦੋ ਹਜ਼ਾਰ ਇੱਕ ਨੂੰ ਦਿੱਤਾ ਗਿਆ। ਇਹ ਸਾਰਾ ਇਹਦਾ ਇਤਿਹਾਸ ਆ ਜਿਹੜਾ ਇੱਥੇ ਲਿਖਿਆ ਹੋਇਆ ਹੈ। ਇਹ ਜਿਹੜੀ ਪਹਾੜੀ ਆ ਨਾ, ਇਹ ਜਿਹੜੀ ਪਹਾੜੀ ਤੇ ਆਪਾਂ ਇਸ ਸਮੇਂ ਹੁਣ ਖੜੇ ਆ, ਜਿੱਥੇ ਇਹ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਹਨਾ, ਇਹ ਅਸਰੋ ਪਿੰਡ ਦੀ ਪਹਾੜੀ ਹੈ ਇਹ ਸਾਰੀ, ਜਿੱਥੇ ਨਿਸ਼ਾਨ ਸਾਹਿਬ ਨੇ ਆਲੇ ਦੁਆਲੇ ਇਹ ਸਾਰਾ ਅਸਰੋ ਪਿੰਡ ਦਾ ਇਲਾਕਾ ਤੇ ਇੱਧਰ ਸਤਲੁਜ ਦਰਿਆ ਜਿਵੇਂ ਆਪਾਂ ਤੁਹਾਨੂੰ ਦਿਖਾਇਆ, ਦੇਖ ਸਕਦੇ ਹੋ। ਤੇ ਇਹ ਹੈ ਉਹ ਨਿਸ਼ਾਨੀ ਸਰਕਾਰੇ ਖਾਲਸਾ ਦੀ ਆਖਰੀ ਨਿਸ਼ਾਨੀ ਬਚੀ ਹੋਈ ਹੈ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਵੱਧ ਤੋਂ ਵੱਧ ਮਤਲਬ ਸੰਗਤਾਂ ਤੱਕ, ਲੋਕਾਂ ਤੱਕ, ਪੰਜਾਬ ਦਿਆਂ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਇਹਦੀ ਆਪਾਂ ਹੋਰ ਸਾਂਭ ਸੰਭਾਲ ਜਿਹੜੀ ਕਰ ਸਕੀਏ, ਹੈ ਨਾ। ਬਾਕੀ ਤੁਹਾਨੂੰ ਰਸਤੇ ਦੇ ਵਿੱਚ ਵੀ ਮੈਂ ਦਿਖਾਇਆ ਕਿ ਕਿਸ ਤਰ੍ਹਾਂ ਦਾ ਰਾਹ ਤੇ ਥੋੜ੍ਹਾ ਜਿਹਾ ਉੱਥੇ ਪੱਥਰ ਇੱਟਾਂ ਵੀ ਪਈਆਂ ਨੇ, ਹੋ ਸਕਦਾ ਇਹਦੀ ਜਿਹੜੀ ਮੇਨਟੇਨੈਂਸ, ਰੈਨੋਵੇਸ਼ਨ ਜਿਹੜੀ ਹੋ ਰਹੀ ਹੋਵੇ। ਬਾਕੀ ਇੱਧਰਲੀ ਵਾਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਪਹਿਲਾਂ ਇੱਥੇ ਤੱਕ ਸੀ ਇਹ ਬਣਿਆ ਹੋਇਆ, ਥੋੜ੍ਹਾ ਜਿਹਾ ਮੀਂਹਾਂ ਕਰਕੇ ਥੱਲੇ ਨੂੰ ਚਲਿਆ ਗਿਆ। ਤੇ ਇਹ ਸਾਰੇ ਨਿਸ਼ਾਨ ਸਾਹਿਬ ਨੇ, ਕਾਫੀ ਉੱਚੇ ਨੇ ਨਿਸ਼ਾਨ ਸਾਹਿਬ। ਤੇ ਜਦੋਂ ਨਾ ਆਪਾਂ ਦੂਰੋਂ ਦੇਖਦੇ ਹਾਂ, ਉਧਰੋਂ ਆਪਾਂ ਸਤਲੁਜ ਦੇ ਪਰਲੀ ਸਾਈਡ ਤੋਂ ਦੇਖੇ ਸੀ, ਇਹ ਨਿਸ਼ਾਨ ਸਾਹਿਬ ਦਿਖਦੇ ਸੀਗੇ। ਤੇ ਉੱਪਰ ਨਿਸ਼ਾਨ ਸਾਹਿਬ ਦੇ ਲਿਖਿਆ ਹੋਇਆ ਅਕਾਲ ਸਹਾਇ ਸਰਕਾਰੇ ਖਾਲਸਾ। ਆਪਾਂ ਬਿਲਕੁਲ ਜ਼ੂਮ ਕਰਕੇ ਤੁਹਾਨੂੰ ਦਿਖਾਉਣੇ ਆ, ਦੇਖ ਸਕਦੇ ਹੋ।
ਇਹ ਸਰਕਾਰ ਏ ਖਾਲਸਾ ਦੀ ਆਖਰੀ ਨਿਸ਼ਾਨੀ ਹੈ ਜਿਹੜੀ ਕਿ ਇੱਥੇ ਹੁਣ ਮੌਜੂਦ ਹੈ, ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ। ਇਹ ਨਿਸ਼ਾਨ ਸਾਹਿਬ Maha raja ranjit singh ਜੀ ਵੱਲੋਂ ਇੱਥੇ ਲਗਾਇਆ ਗਿਆ ਸੀ, ਚੌਂਕੀ ਬਣਾਈ ਗਈ ਸੀ ਇੱਕ, ਤਾਂ ਕਿ ਬ੍ਰਿਟਿਸ਼ਾਂ ਨੂੰ, ਅੰਗਰੇਜ਼ਾਂ ਨੂੰ ਪਤਾ ਲੱਗ ਸਕੇ ਕਿ ਇੱਥੋਂ Maha raja ranjit singh ਜੀ ਦਾ ਰਾਜ ਆ, ਤਾਂ ਕਿ ਉਹਨਾਂ ਨੂੰ ਇੱਕ ਤਰੀਕੇ ਦਾ ਐਵੇਂ ਕਿਹਾ ਸੀਗਾ ਕਿ ਉਹ ਉਹ ਇੱਧਰ ਨਾ ਦੇਖਣ, ਇੱਥੇ ਤੱਕ ਹੀ ਸੀਮਤ ਰਹਿਣ, ਕਿ ਉਹ ਸਤਲੁਜ ਤੋਂ ਪਾਰ ਨਾ ਆਉਣ। ਤਾਂ ਕਰਕੇ ਇਹ ਇੱਕ ਉਹ ਚੀਜ਼ ਦਾ ਪ੍ਰਤੀਕ ਸੀਗਾ। ਦੇਖ ਸਕਦੇ ਹੋ ਸਰਕਾਰ ਏ ਖਾਲਸਾ। ਤੇ ਇੱਥੇ ਨਾ ਉੱਪਰ ਨਿਸ਼ਾਨ ਸਾਹਿਬ ਦੇ ਨੇੜੇ ਆ ਕੁਛ ਬੈਠਣ ਨੂੰ ਵੀ ਜਿਹੜੀ ਥਾਂ ਬਣੀ ਹੋਈ ਹੈ, ਤੇ ਇੱਧਰ ਆ ਸ਼ੈੱਡ ਪਾਇਆ ਹੋਇਆ ਉੱਪਰ, ਤੇ ਕੁਛ ਇੱਥੇ ਬੈਠਣ ਨੂੰ ਕੁਰਸੀਆਂ ਵੀ ਜਿਹੜੀਆਂ ਰੱਖੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਇੱਥੇ ਆ ਕੁਛ ਕੁਰਸੀਆਂ ਪਈਆਂ ਨੇ ਤਾਂ ਕਿ ਮੀਂਹ ਦੇ ਵਿੱਚ ਹਨਾ ਜੇ ਬੈਠਣਾ ਪਵੇ। ਤੇ ਇੱਥੇ ਨਾ ਆਹ ਬਜਰੀ ਰੇਤਾ ਕਾਫੀ ਸਾਰਾ ਸਮਾਨ ਪਿਆ, ਦੇਖ ਸਕਦੇ ਹੋ ਤੁਸੀਂ। ਹੋ ਸਕਦਾ ਇਹ ਰਸਤਾ ਮਤਲਬ ਬਣਾਇਆ ਜਾਵੇ, ਜਿਵੇਂ ਆਪਾਂ ਵੀਡੀਓ ਦੇ ਵਿੱਚ ਕਿਹਾ ਸੀ ਕਿ ਹੋਰ ਇਹਨੂੰ ਮੇਨਟੇਨ ਕੀਤਾ ਜਾ ਸਕਦਾ। ਤੇ ਆ ਕਾਫੀ ਸਾਰਾ ਸਮਾਨ ਇੱਥੇ ਪਿਆ। ਵਧੀਆ ਗੱਲ ਆ, ਕਿਉਂਕਿ ਜਿਵੇਂ ਹੁਣ ਆਪਾਂ ਰਸਤਾ ਚੜ੍ਹ ਕੇ ਆਏ ਆ, ਅੱਧਾ ਰਾਹ ਕੱਚਾ, ਜੇ ਇਹ ਰਾਹ ਸਾਰਾ ਬਣ ਜੂ ਤਾਂ ਇੱਥੇ ਆਉਣਾ ਹੋਰ ਵੀ ਸੌਖਾ ਹੋ ਜੂ, ਆਲੇ ਦੁਆਲੇ ਸਾਰਾ ਮਤਲਬ ਵਧੀਆ ਲੱਗੂ, ਸਫਾਈ ਹੋ ਜੂ। ਆ ਕੁਛ ਇੱਟਾਂ ਵੀ ਪਈਆਂ ਨੇ, ਬਹੁਤ ਸਾਰੇ ਪੱਥਰ ਪਏ ਨੇ ਉਰੇ, ਦੇਖ ਸਕਦੇ ਹੋ। ਜ਼ਰੂਰੀ ਹੈ ਐਵੇਂ ਦੀਆਂ ਚੀਜ਼ਾਂ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ ਜਿਹੜੀਆਂ ਹਿਸਟਰੀ ਦੇ ਨਾਲ ਰਿਲੇਟਡ ਹੋਣ। ਬਾਕੀ ਇੱਥੋਂ ਨਿਸ਼ਾਨ ਸਾਹਿਬ ਦਿਖਦੇ ਨੇ ਸਾਹਮਣੇ। ਲਓ ਜੀ, ਅੱਜ ਨਾ ਥੋੜ੍ਹੇ ਜਿਹੇ ਬੱਦਲ ਹੋਏ ਹੋਏ ਨੇ, ਉਹਦੇ ਕਰਕੇ ਚਮਕ ਘੱਟ ਹੈ। ਬਾਕੀ ਆਪਾਂ ਜ਼ੂਮ ਕਰ ਦਿੰਦੇ ਹਾਂ। ਲਓ ਜੀ, ਆਪਾਂ ਹੁਣ ਥੱਲੇ ਨੂੰ ਜਾ ਰਹੇ ਹਾਂ। ਆਹੀ ਰਸਤਾ ਆਪਾਂ ਆਏ ਸੀਗੇ, ਆਉਂਦੇ ਹੋਏ ਤੁਹਾਨੂੰ ਦਿਖਾਇਆ ਹੀ ਆ ਵੀਡੀਓ ਦੇ ਵਿੱਚ। ਤੇ ਕਾਫੀ ਤਿੱਖੀ ਚੜ੍ਹਾਈ ਆ ਅੱਗੇ ਆ ਕੇ, ਜਿਵੇਂ ਇੱਥੋਂ ਕਾਫੀ ਤਿੱਖੀ ਚੜ੍ਹਾਈ ਆ ਜਾਂਦੀ ਆ ਇੱਕੋ ਦਮ। ਤੇ ਆਲੇ ਦੁਆਲੇ ਆ ਸਾਰਾ ਪਹਾੜ ਤੁਸੀਂ ਦੇਖ ਸਕਦੇ ਹੋ ਨਾ, ਤੇ ਆਲੇ ਦੁਆਲੇ ਆ ਦਰਖਤ, ਸਾਰਾ ਐਵੇਂ ਦਾ ਇਹ ਰਸਤਾ। ਤੇ ਇੱਥੋਂ ਉਤਰਦੇ ਸਮੇਂ ਥੋੜ੍ਹਾ ਜਿਹਾ ਦੇਖ ਕੇ ਉਤਰਨਾ ਪੈਂਦਾ, ਕਿਉਂਕਿ ਥੱਲੇ ਨੂੰ ਉਤਰਾਈ ਆ ਨਾ, ਤਾਂ ਕਰਕੇ। ਤੇ ਨਾਲ ਨਾਲ ਕੁਛ ਐਵੇਂ ਦੇ ਐਂਗਲ ਲਾਏ ਹੋਏ ਨੇ, ਆ ਤਾਰ ਲਾਈ ਹੋਈ ਆ, ਹੋ ਸਕਦਾ ਵੀ ਇਹ ਇਹਦੇ ਮਤਲਬ ਰਾਸਤੇ ਵਾਸਤੇ ਹੋਣ, ਹੱਥ ਪਾਉਣ ਨੂੰ ਜਾਂ ਹਨਾ ਇਹਦੇ ਵਾਸਤੇ। ਆਹ ਸਾਹਮਣੇ ਵਾਲਾ ਰਾਹ ਜਿਹੜਾ ਸਾਰਾ ਦੇਖ ਰਹੇ ਹੋ, ਇਹ ਆਪਾਂ ਉੱਪਰੋਂ ਉਤਰ ਕੇ ਥੱਲੇ ਨੂੰ ਜਾ ਰਹੇ ਹਾਂ, ਤੇ ਇੱਕ ਤਰੀਕੇ ਦਾ ਟਰੈਕ ਇਹ ਹੈ। ਨਾਲ ਨਾਲ ਆਹ ਕੁਛ ਐਵੇਂ ਦਾ ਰਾਹ ਬਣਿਆ ਹੋਇਆ, ਕਿਉਂਕਿ ਇੱਥੋਂ ਪਾਣੀ ਚੱਲ ਪੈਂਦਾ ਨਾ ਮੀਂਹਾਂ ਦੇ ਵਿੱਚ, ਤਾਂ ਕਰਕੇ ਆ ਖਾਰ ਪੈ ਜਾਂਦੀ ਹੈ ਜਿਹੜੀ ਨਾਲ ਦੀ ਨਾਲ। ਤੇ ਥੱਲੇ ਨੂੰ ਉਤਰ ਰਹੇ ਹਾਂ, ਜਦੋਂ ਥੱਲੇ ਨੂੰ ਉਤਰਦੇ ਹਾਂ ਨਾ ਇੱਕੋ ਦਮ ਅੱਗੇ ਨੂੰ ਜਾਂਦੇ ਹਾਂ, ਤਾਂ ਕਰਕੇ ਥੋੜ੍ਹਾ ਜਿਹਾ ਕੰਟਰੋਲ ਕਰਕੇ ਉਤਰਨਾ ਪੈਂਦਾ। ਬਾਕੀ ਇਹ ਸਾਰਾ ਤੁਹਾਨੂੰ ਰਸਤਾ ਆਪਾਂ ਦਿਖਾਤਾ ਕਿ ਕਿਸ ਤਰ੍ਹਾਂ ਦਾ ਰਸਤਾ ਉੱਪਰ ਨੂੰ ਜਾਂਦਾ ਹੈ ਵਿਰਾਸਤੀ ਚੌਂਕੀ ਨੂੰ।
ਤੇ ਸਾਰੀ ਆਪਾਂ ਲੋਕੇਸ਼ਨ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਦਿੱਤੀ। ਇਹ ਜਿਹੜਾ ਸਤਲੁਜ ਦਰਿਆ ਪਾਰ ਕਰਕੇ ਇਹ ਵਿਰਾਸਤੀ ਚੌਂਕੀ ਆ। ਬਾਕੀ ਜਿਵੇਂ ਉੱਪਰ ਸਮਾਨ ਸਾਰਾ ਪਿਆ ਸੀ ਨਾ, ਤੇ ਇਹ ਰਾਸਤੇ ਦੀ ਜਿਹੜੀ ਮੇਨਟੇਨੈਂਸ ਆ ਇਹ ਹੋ ਜਾਣੀ ਚਾਹੀਦੀ ਹੈ, ਜ਼ਰੂਰੀ ਹੈ, ਕਿਉਂਕਿ ਮਤਲਬ ਹੁਣ ਬਹੁਤ ਔਖਾ ਉਤਰਿਆ ਜਾ ਰਿਹਾ ਥੱਲੇ ਨੂੰ ਤੇ ਬਿਲਕੁਲ ਵੀ ਮਤਲਬ ਕੰਟਰੋਲ ਨਹੀਂ ਹੁੰਦਾ ਪੈਰਾਂ ਤੇ, ਤਾਂ ਬਹੁਤ ਧਿਆਨ ਨਾਲ ਉਤਰਨਾ ਪੈਂਦਾ। ਜਿਹੜਾ ਇਹ ਰਾਹ ਸਾਰਾ ਪੱਕਾ ਹੋ ਜਾਣਾ ਚਾਹੀਦਾ ਵਧੀਆ ਤਰੀਕੇ ਨਾਲ। ਐਵੇਂ ਦੀਆਂ ਚੀਜ਼ਾਂ ਸਾਰੀਆਂ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਨੇ, ਜਿਵੇਂ ਆਹ ਵਿਰਾਸਤੀ ਚੌਂਕੀ ਆ, ਐਵੇਂ ਦੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਆਪਣੇ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਐਵੇਂ ਹੀ ਸੰਭਾਲਣਾ ਚਾਹੀਦਾ। ਆ ਹੁਣ ਦੇਖੋ ਅਸੀਂ ਇੱਥੋਂ ਥੱਲੇ ਨੂੰ ਉਤਰ ਰਹੇ ਹਾਂ ਨਾ, ਇੱਥੇ ਹੱਥ ਪਾਉਣ ਨੂੰ ਕੁਝ ਵੀ ਨਹੀਂ ਹੈਗਾ। ਜੇ ਕੋਈ ਆਪਾਂ ਤੋਂ ਵੱਡੀ ਉਮਰ ਦਾ ਮਤਲਬ ਸਿਆਣਾ ਬੰਦਾ ਆਵੇ ਤਾਂ ਉਹਨੂੰ ਦਿੱਕਤ ਹੋ ਸਕਦੀ ਆ ਉਤਰਨ ਦੇ ਵਿੱਚ। ਆਹ ਸਾਰਾ ਇੱਥੇ ਆਲੇ ਦੁਆਲੇ ਕੁਛ ਤਾਜ਼ਾ ਤਾਜ਼ਾ ਸਮਿੰਟੇ ਮਤਲਬ ਲੱਗਿਆ ਲੱਗਦਾ ਮੈਨੂੰ, ਤਾਜ਼ੀਆਂ ਇੱਟਾਂ ਹਨਾ। ਵਧੀਆ ਗੱਲ ਆ ਜਿਹਦੀ ਮੇਨਟੇਨੈਂਸ ਹੋ ਜੇ, ਰਸਤਾ ਸਾਰਾ ਬਣ ਜਾਵੇ। ਆਹ ਸਾਰਾ ਰਾਹ ਜਿਹੜਾ ਆਪਾਂ ਉੱਪਰੋਂ ਉਤਰ ਕੇ ਆਏ ਆ, ਤੇ ਇੱਥੇ ਆ ਕੇ ਥੋੜ੍ਹਾ ਜਿਹਾ ਉਤਰਨ 'ਚ ਦਿੱਕਤ ਆਉਂਦੀ ਹੈ, ਕਿਉਂਕਿ ਜਿਵੇਂ ਹੱਥ ਪਾਉਣ ਨੂੰ ਨਹੀਂ ਹੈਗਾ ਕੁਛ, ਤਾਂ ਕਰਕੇ ਥੋੜ੍ਹਾ ਜਿਹਾ ਥੱਲੇ ਨੂੰ ਧਿਆਨ ਨਾਲ ਉਤਰਨਾ ਪੈਂਦਾ। ਬਾਕੀ ਆ ਸਾਰਾ ਤੁਹਾਨੂੰ ਰਾਸਤਾ ਆਪਾਂ ਦਿਖਾਈ ਦਿੱਤਾ, ਐਵੇਂ ਦਾ ਰਾਹ ਸਾਰਾ ਆਲੇ ਦੁਆਲੇ ਇਹ ਦੇਖ ਸਕਦੇ ਹੋ ਤੁਸੀਂ। ਤੇ ਚੱਲਦੇ ਹਾਂ ਆਪਾਂ ਥੱਲੇ ਪਹੁੰਚ ਗਏ ਬਸ ਪਾਰਕਿੰਗ ਦੇ ਨੇੜੇ ਆ, ਸਾਹਮਣੇ ਹੀ ਬਸ ਇੱਥੇ ਪਾਰਕਿੰਗ ਹੈ। ਲਓ ਜੀ, ਆਪਾਂ ਉੱਪਰੋਂ ਆ ਗਏ ਉਤਰ ਕੇ। ਆਹ ਰਸਤਾ ਸੀਗਾ ਜਿਹੜਾ ਆਪਾਂ ਰਸਤਾ ਉੱਪਰ ਨੂੰ ਗਏ ਸੀ। ਬਾਕੀ ਆਹ ਸਾਰਾ ਪਹਾੜ ਤੁਸੀਂ ਦੇਖ ਸਕਦੇ ਹੋ, ਇਹ ਪਹਾੜ ਦੇ ਉੱਪਰ ਇਹ ਸਾਰੀ ਚੌਂਕੀ ਜਿਹੜੀ ਬਣੀ ਹੋਈ ਆ, ਕਾਫੀ ਉਚਾਈ ਤੇ ਆ ਇਹ ਬਣੀ ਹੋਈ, ਦੇਖ ਸਕਦੇ ਹੋ ਐਵੇਂ ਦਾ ਸਾਰਾ ਇਹ ਆਲਾ ਦੁਆਲਾ। ਲਓ ਜੀ, ਆਪਾਂ ਵਿਰਾਸਤੇ ਚੌਂਕੀ ਸਰਕਾਰੇ ਖਾਲਸਾ ਦੀ ਜਿਹੜੀ ਨਿਸ਼ਾਨੀ ਸੀ ਉਹ ਤਾਂ ਆਪਾਂ ਦੇਖ ਕੇ ਆ ਗਏ, ਤੇ ਹੁਣ ਆਪਾਂ ਬਾਹਰ ਨੂੰ ਜਾ ਰਹੇ ਹਾਂ ਫੈਕਟਰੀ ਦੇ ਵਿੱਚੋਂ। ਤੇ ਹੁਣ ਆਪਾਂ ਇੱਥੋਂ ਅੱਗੇ ਵੱਲ ਇੱਕ ਹੋਰ ਜਿਹੜੀ ਥਾਂ ਬਣੀ ਹੋਈ ਆ ਆਪਾਂ ਉਹ ਤੁਹਾਨੂੰ ਦਿਖਾਵਾਂਗੇ। ਸੋ ਉਧਰ ਵੱਲੋਂ ਆਪਾਂ ਚੱਲਦੇ ਹਾਂ ਸਤਲੁਜ ਪਾਰ ਕਰਕੇ ਦੁਬਾਰਾ। ਲਓ ਜੀ, ਆਪਾਂ ਉਹ ਫੈਕਟਰੀ ਦੇ ਵਿੱਚੋਂ ਬਾਹਰ ਆ ਗਏ ਤੇ ਆਹ ਰਸਤਾ ਸਾਹਮਣੇ ਆ ਗਿਆ ਜਿਵੇਂ ਹਨਾ, ਸਤਲੁਜ ਦਰਿਆ ਆ ਗਿਆ। ਹੁਣ ਦੁਬਾਰਾ ਆਪਾਂ ਸਤਲੁਜ ਦਰਿਆ ਪਾਰ ਕਰਕੇ ਜਾਣਾ, ਤੇ ਉਧਰ ਇੱਕ ਸਤਲੁਜ ਦਰਿਆ ਪਾਰ ਕਰਕੇ ਇੱਕ ਥਾਂ ਬਣੀ ਹੋਈ ਹੈ, ਉਹ ਆਪਾਂ ਥਾਂ ਤੁਹਾਨੂੰ ਦਿਖਾਵਾਂਗੇ। ਉਹ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਸੰਬੰਧਿਤ ਹੈ, ਤੇ ਉਹਦਾ ਸਾਰਾ ਇਤਿਹਾਸ ਆਪਾਂ ਉੱਥੇ ਜਾ ਕੇ ਤੁਹਾਨੂੰ ਦੱਸਾਂਗੇ। ਬਾਕੀ ਹੁਣ ਦੁਬਾਰਾ ਆਪਾਂ ਸਤਲੁਜ ਦਰਿਆ ਕ੍ਰਾਸ ਕਰਾਂਗੇ। ਇੱਧਰ ਸਾਰਾ ਨਾਲ ਨਾਲ ਸਤਲੁਜ ਦਰਿਆ ਆ ਗਿਆ, ਆਹ ਦੇਖ ਸਕਦੇ ਹੋ, ਇਹ ਹੈੱਡ ਬਣਿਆ ਹੋਇਆ ਇੱਥੇ। ਹੁਣ ਆਪਾਂ ਸਤਲੁਜ ਦਰਿਆ ਦੇ ਉੱਪਰ ਦੀ ਜਾ ਰਹੇ ਹਾਂ, ਸਤਲੁਜ ਦਰਿਆ ਜਿਹੜਾ ਪਾਰ ਕਰ ਰਹੇ ਹਾਂ।
ਆਪਾਂ ਪਹੁੰਚ ਗਏ ਜੀ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ। ਇਸ ਟਾਈਮ ਆਪਾਂ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਖੜੇ ਹਾਂ। ਪਹਿਲਾਂ ਆਪਾਂ ਦਰਿਆ ਦੇ ਦੂਸਰੀ ਸਾਈਡ ਸੀ, ਉਧਰ ਸਾਹਮਣੇ ਵਾਲੇ ਪਾਸੇ ਉਹ ਜਿਹੜੇ ਤੁਹਾਨੂੰ ਪਹਾੜ ਦਿਖਦੇ ਨੇ, ਜਿਹੜੇ ਆਪਾਂ ਤੁਹਾਨੂੰ ਨਿਸ਼ਾਨ ਸਾਹਿਬ ਦਿਖਾ ਕੇ ਆਏ ਆ ਹਨਾ, ਵਿਰਾਸਤ ਚੌਂਕੀ। ਤੇ ਆਹ ਦੇਖੋ ਤੁਹਾਨੂੰ ਨਿਸ਼ਾਨ ਸਾਹਿਬ ਦਿਖਦੇ ਹੋਣਗੇ। ਤੇ ਹੁਣ ਆਪਾਂ ਸਤਲੁਜ ਦਰਿਆ ਪਾਰ ਕਰਕੇ ਆ ਗਏ ਤੇ ਇੱਥੇ ਨਾ ਆਹ ਜਿਹੜਾ ਸਥਾਨ ਬਣਿਆ ਹੋਇਆ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ, ਇੱਥੇ ਮਹਾਰਾਜਾ ਰਣਜੀਤ ਸਿੰਘ ਅਤੇ ਬ੍ਰਿਟਿਸ਼ ਸਰਕਾਰ ਦੇ ਇੱਕ ਗਵਰਨਰ ਵਿਚਕਾਰ ਜਿਹੜੀ ਮਿਲਣੀ ਹੋਈ ਸੀਗੀ, ਤੇ ਉਹ ਸਾਰੀ ਆਪਾਂ ਜਾਣਕਾਰੀ ਤੁਹਾਨੂੰ ਦਿੰਨੇ ਆ। ਸਾਹਮਣੇ ਇਤਿਹਾਸ ਵੀ ਜਿਹੜਾ ਲਿਖਿਆ ਹੋਇਆ। ਤੇ ਉਹ ਮਿਲਣੀ ਦੇ ਵਿੱਚ ਇੱਕ ਸੰਧੀ ਹੋਈ ਸੀ ਕਿ ਕੋਈ ਵੀ ਇੱਕ ਦੂਜੇ ਦੇ ਇਲਾਕੇ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰੂਗਾ। ਉਹ ਆਹ ਥਾਂ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਦੇ ਇੱਕ ਗਵਰਨਰ ਦੀ ਜਿਹੜੀ ਮਿਲਣੀ ਹੋਈ ਸੀ। ਸਾਹਮਣੇ ਵਾਲੇ ਪਾਸੇ ਇਤਿਹਾਸ ਆ ਜਿਹੜਾ ਲਿਖ ਕੇ ਦੱਸਿਆ ਹੋਇਆ। ਆਹ ਬੋਰਡ ਦੇ ਉੱਪਰ ਇਹ ਸਥਾਨ ਦਾ ਸਾਰਾ ਇਤਿਹਾਸ ਜਿਹੜਾ ਲਿਖਿਆ ਹੋਇਆ। ਇਹ ਬੋਰਡ ਦੇ ਉੱਪਰ ਲਿਖ ਕੇ ਦੱਸਿਆ ਹੋਇਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਅਤੇ ਅੰਗਰੇਜ਼ਾਂ ਦੇ ਗਵਰਨਰ ਜਨਰਲ ਵਿਲੀਅਮ ਬੈਂਟਿਕ ਦਰਮਿਆਨ ਇੱਕ ਮਹੱਤਵਪੂਰਨ ਮਿਲਣੀ ਹੋਈ ਸੀ। ਮਹਾਰਾਜਾ ਰਣਜੀਤ ਸਿੰਘ ਜੀ ਅਤੇ ਅੰਗਰੇਜ਼ਾਂ ਦੇ ਗਵਰਨਰ ਵਿਚਕਾਰ ਇੱਥੇ ਜਿਹੜੀ ਮਿਲਣੀ ਹੋਈ ਸੀਗੀ, ਤੇ ਉਸ ਮਿਲਣੀ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਥੇ ਆਉਣਾ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਲਾਹੌਰ ਤੋਂ ਇੱਥੇ ਆਏ ਸੀ ਤੇ ਜਿਹੜਾ ਅੰਗਰੇਜ਼ਾਂ ਦਾ ਗਵਰਨਰ ਸੀ ਉਹ ਸ਼ਿਮਲੇ ਤੋਂ ਇਹ ਸਥਾਨ ਦੇ ਉੱਪਰ ਆਇਆ ਸੀ। ਕਿਹਾ ਜਾਂਦਾ ਕਿ ਸਤਲੁਜ ਦਰਿਆ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਲਈ ਬੇੜੀਆਂ ਦਾ ਜਿਹੜਾ ਪੁਲ ਲਾਇਆ ਗਿਆ ਸੀ, ਕਿਉਂਕਿ ਇੱਧਰ ਜਿਵੇਂ ਤੁਹਾਨੂੰ ਦਿਖਾਇਆ ਕਿ ਜਿਹੜਾ ਸਤਲੁਜ ਦਰਿਆ ਵਗਦਾ ਹਨਾ, ਸਤਲੁਜ ਦਰਿਆ ਨੂੰ ਪਾਰ ਕਰਨ ਦੇ ਲਈ ਮਹਾਰਾਜਾ ਰਣਜੀਤ ਸਿੰਘ ਜੀ ਦੇ ਲਈ ਬੇੜੀਆਂ ਦਾ ਜਿਹੜਾ ਪੁਲ ਬਣਾਇਆ ਗਿਆ ਸੀ। ਆਹ ਸਾਰਾ ਦਰਿਆ ਆ ਗਿਆ ਤੇ ਇੱਥੇ ਉਹ ਸਾਰੀ ਸੰਧੀ ਹੋਈ ਸੀ ਕਿ ਕੋਈ ਵੀ ਇੱਕ ਦੂਜੇ ਦੇ ਇਲਾਕੇ 'ਚ ਜਿਹੜਾ ਦਖਲ ਨਹੀਂ ਦਊਗਾ। ਸਾਹਮਣੇ ਆ ਤੁਸੀਂ ਦ੍ਰਿਸ਼ ਦੇਖ ਸਕਦੇ ਹੋ, ਉਹ ਮਿਲਣੀ ਦਾ ਦ੍ਰਿਸ਼ ਜਿਹੜਾ ਇੱਥੇ ਦਿਖਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਆ ਇੱਧਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਤੇ ਨਾਲੇ ਅੰਗਰੇਜ਼ਾਂ ਦਾ ਗਵਰਨਰ, ਦੋਨੋਂ ਹੱਥ ਮਿਲਾ ਰਹੇ ਨੇ, ਜਾਣੀ ਕਿ ਦੋਨੋਂ ਸੰਧੀ ਜਿਹੜੀ ਕਰ ਰਹੇ ਨੇ। ਤੇ ਇੱਥੇ ਦੋਨਾਂ ਨੇ ਆਪਦੇ ਦਰਬਾਰ ਜਿਹੜੇ ਸਜਾਏ ਸੀਗੇ। ਆ ਸਾਰਾ ਮੌਕੇ ਦਾ ਦ੍ਰਿਸ਼ ਇੱਥੇ ਦਿਖਾਇਆ ਹੋਇਆ। ਲਓ ਜੀ, ਇੱਥੇ ਆਪਾਂ ਸਾਰਾ ਤੁਹਾਨੂੰ ਇਤਿਹਾਸ ਦੱਸਿਆ ਜਿਹੜੀ ਇੱਥੇ ਮਿਲਣੀ ਹੋਈ ਸੀ, ਸੰਧੀ ਹੋਈ ਸੀ। ਤੇ ਜਿਵੇਂ ਸਤਲੁਜ ਤੋਂ ਪਾਰ ਆਪਾਂ ਗਏ ਸੀ, ਸਾਹਮਣੇ ਜਿਹੜੇ ਆਪਾਂ ਤੁਹਾਨੂੰ ਨਿਸ਼ਾਨ ਸਾਹਿਬ ਦਿਖਾਏ ਸੀਗੇ, ਉਹ ਇਹ ਸੰਧੀ ਹੋਣ ਤੋਂ ਪਹਿਲਾਂ, ਜਾਣੀ ਕਿ ਮਿਲਣੀ ਹੋਣ ਤੋਂ ਪਹਿਲਾਂ ਹੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹ ਨਿਸ਼ਾਨ ਸਾਹਿਬ ਉੱਥੇ ਲਾਤੇ ਸੀਗੇ, ਸੁਸ਼ੋਭਿਤ ਕਰਤੇ ਸੀ, ਤਾਂ ਕਿ ਅੰਗਰੇਜ਼ਾਂ ਨੂੰ ਜਿਹੜਾ ਪਤਾ ਲੱਗ ਸਕੇ ਕਿ ਉਹ ਉਹਨਾਂ ਦਾ ਇਲਾਕਾ, ਤੇ ਤਾਂ ਕਰਕੇ ਉਹ ਉੱਥੇ ਚੌਂਕੀ ਜਿਹੜੀ ਬਣਾਈ ਗਈ ਸੀ, ਵਿਰਾਸਤੀ ਚੌਂਕੀ। ਇਹ ਸਾਰਾ ਇੱਥੇ ਦਾ ਇਤਿਹਾਸ ਹੈ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।